ਮੇਰਾ ਨਾਮ ਅਮਰਜੀਤ ਕੌਰ ਚੰਦਪਾਣ ਮੈਂ ਕ੍ਰਾਂਤੀਕਾਰੀ ਕਿਸਾਨ ਜੀ ਨੇ ਪੰਜਾਬ ਦੀ ਜ਼ਿਲ੍ਹਾ ਮੇਤਪੁਰ ਦਾਣਾ ਹਾਂ ਜੀ ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੀ ਆ ਜਿਹੜੇ ਸਾਡੇ ਬੱਚਿਆਂ ਨੇ ਸ਼ਹੀਦੀ ਪਾਈ ਆ ਕੀ ਕੱਲ ਗੋਲੀ ਚਲਾਈ ਆ ਅਸੀਂ ਤਾਂ ਸਰਕਾਰ ਨੂੰ ਇਹ ਕਹਿਣਾ ਜੀ ਵੀ ਐਡਾ ਕਿੱਡਾ ਕੋ ਮਸਲਾ ਸੀ ਜਿਹੜਾ ਇਹਨਾਂ ਨੇ ਗੋਲੀ ਚਲਾਈ ਸਾਡੇ ਬੱਚਿਆਂ ਨੂੰ ਸ਼ਹੀਦ ਸ਼ਹੀਦ ਕੀਤਾ ਕੱਲੇ ਕੱਲੇ ਮਾਵਾਂ ਦੇ ਪੁੱਤ ਆ ਅਸੀਂ ਤਾਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੀ ਆ ਵੀ ਸਾਡੀਆਂ ਆਂਦਰਾਂ ਨੂੰ ਹੱਥ ਨਾ ਪਾਵੇ ਤੇ ਜੇ ਔਰਤਾ ਜਾਗ ਪਈਆਂ ਤਾਂ ਸਰਕਾਰ ਵਾਸਤੇ ਬਹੁਤ ਹੀ ਇਹ ਮੰਦਭਾਗੀ ਖਬਰ ਹੋਊਗੀ ਵੀ ਔਰਤਾ ਨੇ ਹਥਿਆਰ ਚੱਕੇ ਸਾਡੇ ਬੱਚਿਆਂ ਦੀ ਜਿਹੜੀ ਲਾਛਾ ਸਾਡੇ ਪੰਜਾਬ ਭਰ ਵਿੱਚ ਪੂਰੇ ਪੰਜਾਬ ਦੇ ਵਿੱਚ ਅੱਜ ਤਵੇ ਮੁੱਦੇ ਹੋਏ ਪਿਆ ਸਾਨੂੰ ਪਤਾ ਸਾਡੇ ਦਿਲ ਤੇ ਕੀ ਬੀਤੀ ਆ ਜੇ ਸਰਕਾਰ ਨੇ ਸਾਨੂੰ ਖਤਮ ਹੀ ਕਰਨਾ ਸਾਨੂੰ ਹੀ ਕਹਦੇ ਵੀ ਪੰਜਾਬ ਨਾਲ ਲੰਕ ਹੀ ਨਹੀਂ ਰੱਖਣਾ ਕਿਉਂ ਸਾਡੇ نسل ਨੂੰ ਬਰਬਾਦ ਕਰੀ ਜਾਂਦੇ ਕਿਉਂ ਸਾਡੇ ਬੱਚਿਆਂ ਨੂੰ ਖਤਮ ਕਰੀ ਜਾਂਦੇ ਆ ਵੀ ਸਾਨੂੰ ਜਵਾਬ ਦੇਵੇ ਇੱਕ ਵਾਰੀ ਸਰਕਾਰ ਆ ਕੇ ਜਦੋਂ ਵੋਟਾਂ ਮੰਗਣੀਆਂ ਹੁੰਦੀਆਂ ਉਦੋਂ ਕੋਲੇ ਚੱਕ ਕੇ ਸਾਡੇ 12 ਦੇ ਵਿੱਚ ਆਉਂਦੇ ਆ ਵੀ ਸਾਨੂੰ ਜਿਤਾਓ ਅਸੀਂ ਤੁਹਾਡੇ ਨਾਲ ਆ ਅੱਜ ਭਗਵੰਤ ਮਾਨ ਵੀ ਨਹੀਂ ਖੜਾ ਭਗਵੰਤ ਮਾਨ ਕਿਉਂ ਨਹੀਂ ਗੋਲੀ ਦੇ ਮੂਹਰੇ ਹੋਇਆਗਾ ਕਿਉਂ ਨਹੀਂ ਉਹਨੇ ਸ਼ਹੀਦੀ ਪਾਈ ਇਹਨਾਂ ਸੀ ਮੈਂ ਪੰਜਾਬ ਦਾ ਪੁੱਤ ਆ ਮੈਂ ਤੁਹਾਡੇ ਨਾਲ ਵਕੀਲ ਬਣ ਕੇ ਖੜਾ ਤੇ ਅੱਜ ਸਾਡੇ ਬੱਚਿਆਂ ਨੂੰ ਸ਼ਹੀਦੀ ਦੇਣੀ ਪਈ ਤੇ ਸਾਨੂੰ ਕੀ ਮਿਲਿਆ ਸਾਨੂੰ ਇਸ ਸਰਕਾਰਾ ਤੋਂ ਸਾਨੂੰ ਆਪਦੇ ਪੰਜਾਬ ਦੇ ਪੁੱਤ ਤੋਂ ਨਹੀਂ ਕੁਝ ਮਿਲਿਆ ਜਿੰਨੂੰ ਅਸੀਂ ਮਾਣ ਕਰਕੇ ਬਣਾਇਆ ਸੀਗਾ ਵੀ ਸਾਨੂੰ ਪੂਰਾ ਮਾਣ ਸਾਡੇ ਨਾਲ ਖੜੂਗਾ ਅੱਜ ਉਹ ਸਾਨੂੰ ਮੁਆਵਜ਼ਾ ਦੇ ਕੇ ਕਹਿੰਦਾ ਵੀ ਲੈ ਤੁਹਾਡੇ ਬੱਚਿਆਂ ਨੂੰ ਨੌਕਰੀ ਮਿਲ ਜੇਗੀ ਮਗਰ ਘਰਦਿਆਂ ਨੂੰ ਮਿਲ ਜੂ ਕੀ ਸਾਡੇ ਉਹ ਬੱਚੇ ਦੀ ਘਾਟ ਪੂਰੀ ਕਰ ਦੂਗਾ ਉਹ ਕਦੀ ਵੀ ਨਹੀਂ ਹੋ ਸਕਦੀ ਵੀ ਸਾਨੂੰ ਨਾ ਮਜਬੂਰ ਕੀਤਾ ਜਾਵੇ ਸਾਡੀਆਂ ਆਂਦਰਾ ਨੂੰ ਨਾ ਹੱਥ ਪਾਵੇ ਸਰਕਾਰ ਮੇਰੀ ਇਹੀ ਬੇਨਤੀ ਆ 14 ਤਰੀਕ ਨੂੰ ਜਿਹੜਾ ਹੈਗਾ ਦਿੱਲੀ ਜਾਣ ਤੇ ਕਿਹਾ ਹੈ ਮਹਾਪੰਚਾਇਤ ਕੀਤੀ ਜਾਣੀ ਆ ਇਹ ਲੱਗਦਾ ਜਿਸ ਤਰ੍ਹਾਂ ਹੁਣ ਬਾਰਡਰਾਂ ਤੇ ਹੋ ਰਿਹਾ ਕਿ ਤੁਹਾਨੂੰ ਉੱਥੇ ਜਾਣ ਦਿੱਤਾ ਜਾਵੇਗਾ ਨਹੀਂ ਸਾਨੂੰ ਨਹੀਂ ਲੱਗਦਾ ਸਾਨੂੰ ਜਾਣ ਦਿੱਤਾ ਜਾਊਗਾ ਜਿਹੜੀ ਕਰਤੂਤ ਸਰਕਾਰ ਆਪਦੀ ਵਿਖਾਈ ਜਾਂਦੀ ਨਾ ਇਹ ਨਹੀਂ ਹੈਗਾ ਉੱਥੇ ਫੌਜ ਆ ਉੱਥੇ ਗੁੰਡੇਵਾੜੇ ਹੋਇਆ ਜਿਹੜੀ ਕੱਲ ਗੋਲੀ ਚੱਲੀ ਹੈ ਉਹ ਗੁੰਡਾਗਰਦੀ ਹੋਈ ਹੈ ਕੋਈ ਗੋਲੀ ਕੋਈ ਫੌਜ ਨੇ ਨਹੀਂ ਚਲਾਈ ਸਾਨੂੰ ਪਤਾ ਫੌਜ ਗੋਲੀ ਨਹੀਂ ਚਲਾਉਂਦੀ ਏ ਵੀ ਪਤਾ ਸਾਨੂੰ ਦਿੱਲੀ ਨਹੀਂ ਜਾਣ ਦੇਣਾ ਪਰ ਅਸੀਂ ਜਾਵਾਂਗੇ ਅਸੀਂ ਜਾਵਾਂਗੇ ਵੀ ਜ਼ਰੂਰ ਅੱਜ ਦਾ ਜਿਹੜਾ ਅਗਸਟਨ ਹੈ ਸੰਯੁਕਤ ਮੌਜਚ ਵੱਲੋਂ ਜਿਹੜੀ ਕੱਲ ਮੀਟਿੰਗ ਲੈ ਕੇ ਵੱਡੇ ਫੈਸਲੇ ਲਏ ਗਏ ਆ ਉਹਦੇ ਤਹਿਤ ਹੀ ਜਿਹੜਾ ਕਿ ਕੇਂਦਰ ਵੱਲੋਂ ਦੇ ਇਸ਼ਾਰੇ ਤੇ ਜਿਹੜੀ ਹਰਿਆਣਾ ਸਰਕਾਰ ਨੇ ਸਾਡੇ ਨੌਜਵਾਨਾਂ ਤੇ ਤਸ਼ੱਦਦ ਕੀਤਾ ਉਹਨਾਂ ਦੇ ਉੱਪਰ लाठी चार्ज ਕਰਕੇ ਟਰੈਕਟਰ ਦਾ ਨੁਕਸਾਨ ਕਰਕੇ ਵੱਡੇ ਪੱਧਰ ਤੇ ਸਾਡੇ ਜਿਹੜੇ ਕਿਸਾਨ ਉੱਥੇ ਜ਼ਖਮੀ ਕੀਤੇ ਆ ਤੇ ਨੌਜਵਾਨ ਜਿਨ੍ਹਾਂ ਨੇ ਉੱਥੇ ਸ਼ਹੀਦੀਆਂ ਵੀ ਪਾਈਆਂ ਆ ਉਸੇ ਉਸਤੇ ਦੇ ਅੱਜ ਇਹਨਾਂ ਕਾਲੇ ਦਿਨ ਵਜੋਂ ਇਹਨਾਂ ਦੇ ਅੱਜਪਰ ਦਾ ਗ੍ਰਹਿ ਮੰਤਰੀ ਅਮਰ ਸ਼ਾਹ ਹਰਿਆਣੇ ਦੇ ਮਨੋਜ ਖੰਡਰ ਤੇ ਜਿਹੜਾ ਗ੍ਰਹਿ ਮੰਤਰੀ ਉਹਨਾਂ ਦੇ ਅੱਜ ਪੁਤਲੇ ਫੂਕ ਕੇ ਜਿਹੜਾ ਅੱਜ ਕਾਲਾ ਦਿਨ ਮਨਾਇਆ ਤੇ ਆਉਣ ਵਾਲੀ 24 ਤਰੀਕ ਨੂੰ ਟਰੈਕਟਰ ਮਾਲਚ ਕਰਕੇ ਜਿਹੜਾ ਸਰਕਾਰ ਦੇ ਅੱਗੇ ਰੋਸ ਪ੍ਰਦਰਸ਼ਨ ਕਰਾਂਗੇ ਉਸ ਤੋਂ ਬਾਅਦ ਜਿਹੜੀ ਅਗਲੇ ਮਹੀਨੇ ਦੀ 14 ਤਰੀਕ ਨੂੰ ਦਿੱਲੀ ਦੇ میدان ਵਿੱਚ ਜਾ ਕੇ ਵੱਡੀ ਮਹਾਪੰਚਾਇਤ ਕਰਕੇ ਇਸ ਸੈਂਟਰ ਦੀ ਸਰਕਾਰ ਨੂੰ ਪੜਨੇ ਪਾਵਾਂਗੇ ਇਨਾਂ ਦੀ ਇੱਕ ਇੱਕ ਚੀਜ਼ ਜਿਹੜੇ ਇਹਨਾਂ ਨੇ ਤਾਨਾ ਸ਼ਹੀਦ ਵਈਏ ਨਾਲ ਸਾਡੇ ਤੇ ਜ਼ੁਲਮ ਕੀਤੇ ਆ ਪੰਜਾਬ ਦੇ ਵਿੱਚ ਆ ਕੇ ਫੌਜਾਂ ਲਾ ਕੇ ਉਹਦਾ ਇੱਕ ਇੱਕ ਦਾ ਹਿਸਾਬ ਉੱਥੇ ਗਰਾਊਂਡ ਤੇ ਇਹਨਾਂ ਤੋਂ ਲਿਆ ਜਾਊਗਾ ਦੇਖੋ ਜੀ ਅੱਜ ਦਾ ਜੋ ਪ੍ਰੋਗਰਾਮ ਹੈ ਕੱਲ ਸੰਯੁਕਤ ਸਾਨ ਮੋਰਚਾ ਭਾਰਤ ਦੀ ਜੋ ਮੀਟਿੰਗ ਸੀ ਚੰਡੀਗੜ੍ਹ ਔਰ ਜੋ ਤਸ਼ੱਦਦ ਸਰਕਾਰ ਸ਼ੰਭੂ ਬਾਰਡਰ ਖਨੋਰੀ ਬਾਰਡਰ ਤੇ ਕਰ ਰਹੀ ਹੈ ਬਹੁਤ ਭੈੜੇ ਜੋ ਕਾਰਨਾਮੇ ਕੀਤੇ ਨੇ ਨੌਜਵਾਨ ਦੀ ਮੌਤ ਗੋਲੀਆਂ ਮਾਰ ਕੇ ਕਰ ਦਿੱਤੀ ਸੈਂਕੜੇ ਜੋ ਟਰੈਕਟਰ ਹੈ ਔਰ ਵਹੀ ਕੱਲ ਸਾਡੇ ਜਿਹੜੇ ਹੈਗੇ ਆ ਉਹ ਕਿਸਾਨਾਂ ਦੇ ਉਹਨਾਂ ਨੇ ਉੱਥੇ ਭੰਨ ਤੋੜ ਦਿੱਤੇ ਹੈਗੇ ਆ ਸੋ ਉਹਦੇ ਬਾਰੇ ਵਿੱਚ ਕੱਲ ਫੈਸਲਾ ਲਿਆ ਸੀ ਸਯੁਜਤ ਕਾਨੂੰਨ ਕਿਸਾਨ ਮੋਰਚਾ ਭਾਰਤ ਨੇ ਕਿ ਕੱਲ ਨੂੰ ਕਾਲੇ ਦਿਸਵਜੋਂ ਅੱਜ 23 ਤਰੀਕ ਨੂੰ ਕਾਲੇ ਦਿਸਵਜੋਂ ਮਨਾਇਆ ਜਾਵੇ ਔਰ ਸਾਰੇ ਦੇਸ਼ ਦੇ ਵਿੱਚ ਖੱਟੜ ਅਨਲ ਜੋਚੀ ਜੋ ਹਰਿਆਣਾ ਦਾ ਜੋ ਹੈਗਾ ਮੰਤਰੀ ਔਰ ਨਾਲ ਦੀ ਨਾਲ ਜਿਹੜਾ ਅਮਿਤ ਸ਼ਾਹ ਹੈਗਾ ਉਹਦੇ ਪੁਤਲੇ ਜੇ ਸਾਰੇ ਦੇਖ ਦੇ ਵਿੱਚ ਫੂਕੇ ਜਾਣ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਉਸੇ ਸਰਕਾਰ ਦੇ ਜੋ ਕਾਰਨਾਮੇ ਐ ਉਹ ਨੰਗੇ ਹੋ ਸਕਣ ਸੋ ਉਹਦੇ ਬਾਰੇ ਦੇ ਵਿੱਚ ਕੱਲ ਇਹ ਜਿਹੜਾ ਬਹੁਤ ਵੱਡਾ ਫੈਸਲਾ ਸਾਰੇ ਭਾਰਤ ਦੀਆਂ ਜਥੇਬੰਦੀਆਂ ਨੇ ਜਿਹੜੀਆਂ ਐ ਘੜ ਲਿਆ ਸੀਗਾ ਦੋ ਸਾਰੇ ਭਾਰਤ ਦੇ ਵਿੱਚ ਅੱਜ ਜਿਹੜੇ ਥਾਂ ਥਾਂ ਤੇ ਤਹਿਸੀਲ ਪੱਧਰ ਤੇ ਜ਼ਿਲ੍ਹਾ ਪੱਧਰ ਤੇ ਜਿਹੜੇ ਸਾਰੇ ਐ ਪੁਤਲੇ ਜੋ ਸਾਰੇ ਜਾ ਰਹੇ ਐ ਇਸ ਤੋਂ ਅਗਲਾ ਕੀ ਪਲਾਨ ਹੈ ਅਗਰ ਇਸ ਤੋਂ ਅਗਲਾ ਪਹਿਲਾਂ ਸਾਡਾ 26 ਤਰੀਕ ਦਾ ਜੋ ਟਰੈਕਟਰ ਸਾਰੇ ਦੇਸ਼ ਦੇ ਵਿੱਚ ਟਰੈਕਟਰ ਸੀ ਸੜਕਾਂ ਤੇ ਲਿਆਉਣੇ ਨੇ ਉਹਦਾ ਇੱਕ ਤਾਂ ਮਕਸਦ ਇਹ ਹੈ ਵੀ ਸਰਕਾਰ ਨੂੰ ਇਹ ਦੱਸਣਾ ਔਰ ਕੋਰਟਾਂ ਵੱਲੋਂ ਸਰਕਾਰ ਵੱਲੋਂ ਇਹ ਫੈਸਲੇ ਕੀਤੇ ਜਾ ਰਹੇ ਆ ਕਿ ਜਿਹੜੇ ਜ਼ਿਮੀਂਦਾਰ ਹੈਗੇ ਨੇ ਕਿਤੇ ਧਰਨਾ ਮਜਾਰਾ ਕਰਨ ਜਾਣ ਤਾਂ ਟਾਈਟਲ ਜਾ ਨਹੀਂ ਸਕਦੇ ਕਿਉਂਕਿ ਟਰੈਕਟਰ ਸਾਡਾ ਸਿੰਬਲ ਹੈ ਇਸ ਕਰਕੇ ਫੈਸਲਾ ਕੀਤਾ ਸੀ ਉਤਸ਼ਾਹਨ ਮੋਰਚੇ ਵੱਲੋਂ ਕਿ 26 ਤਰੀਕ ਨੂੰ ਸਾਰੇ ਹਾਈਵੇ ਜਾਂ ਕਿ ਜੋ ਵੱਡੀਆਂ ਸੜਕਾਂ ਹੈਗੀਆਂ ਉਹਨਾਂ ਦੇ ਟਰੈਕਟਰ ਘਰਾਂ ਤੋਂ ਬਾਹਰ ਕੱਢ ਕੇ ਅਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਬਾਹਰ ਕੱਢ ਕੇ ਸਾਰੇ ਦੇਸ਼ ਦੇ ਵਿੱਚ ਖੜੇ ਕਰਾਂਗੇ ਦੱਸਾਂਗੇ ਸਰਕਾਰ ਨੂੰ ਕਿ ਜ਼ਿੰਮੇਵਾਰ ਦੇ ਜੋ ਟਰੈਕਟਰੀ ਸਿੰਬਲ ਹੈ ਸਾਡੇ ਟਰੈਕਟਰੀ ਧਰਨਿਆਂ ਮਜਾਂ ਦੇ ਟਰੈਕਟਰੀ ਜਾਣਗੇ ਕਿਉਂਕਿ ਸਾਡੇ ਉੱਤੇ ਘਰ ਵੀ ਜੋ ਟਰਾਲੀਆਂ ਹੁੰਦੇ ਨੇ ਅਸੀਂ ਉੱਤੇ ਚੜ ਕੇ ਵੀ ਜਾਣੇ ਆ ਸਾਡੇ ਅਸੀਂ ਹੋਰ ਸਾਧਨਾਂ ਤੇ ਨਹੀਂ ਜਾ ਸਕਦੇ ਇਸ ਕਰਕੇ ਜਿਹੜਾ 26 ਤਰੀਕ ਨੂੰ ਸਾਡਾ ਟਰੈਕਟਰ ਜਿਹੜਾ ਹੈ ਉਹ ਸੜਕਾਂ ਤੇ ਹੈਗੀ ਸਾਡੀ ਪੰਚਾਇਤ ਮਹਾਪੰਚਾਇਜ ਨੂੰ ਕਿਲਗੇ ਜਿਹਦੇ ਜੋ ਲੱਖਾਂ ਦਾ ਇਕੱਠ ਹੋਵੇਗਾ ਸੋ ਆਓ ਕੱਲ ਉਹ ਵੀ ਫੈਸਲਾ ਹੋਇਆ ਹੈ ਕਿ 26 ਤਰੀਕ ਨੂੰ ਸਾਰਾ ਮਾਰਚ ਉਹ ਅਸੀਂ ਹੈ ਗਿਆ ਟਰੈਕਟਰ ਨਹੀਂ ਉਸ ਨਾਲ ਲੈ ਕੇ ਜਾਵਾਂਗੇ ਅਸੀਂ ਗੱਡੀਆਂ ਰਾਈ ਹੋਰ ਸਾਧਨਾਂ ਰਾਈ ਜਿਹੜਾ ਲੱਖਾਂ ਕਿਸਾਨ ਜੋ ਹੈ ਉਹ ਰਾਮਲੀਲਾ ਗਰਾਊਂਡ ਦੇ ਵਿੱਚ ਜਿਹੜਾ ਦਿੱਲੀ ਵਿੱਚ ਇਕੱਠਾ ਹੋਵੇਗਾ ਉਹ ਸਰਕਾਰ ਨੂੰ ਦੱਸਾਂਗੇ ਜੋ ਸਰਕਾਰ ਦੀਆਂ ਕੋਝੀਆਂ ਚਾਲਾਂ ਹੈਗੀਆਂ ਕਿ ਜਥੇਬੰਦੀਆਂ ਨੂੰ ਫੇਲ ਕਰਨਾ ਪਾੜ ਕੇ ਦੋ ਟੋਟੇ ਕਰਨਾ ਜਾਂ ਕਿਸੇ ਦੀਆਂ ਚਾਲਾਂ ਚਲਣੀਆਂ ਉਹ ਦੱਸਾਂਗੇ ਸਰਕਾਰ ਨੂੰ ਕੱਲ ਹੀ ਦੇਖ ਲਵੇ ਸਰਕਾਰ ਕਿਵੇਂ ਉੱਥੇ ਕਿ ਸਾਰਾ ਦੇਸ਼ ਇਕੱਠਾ ਹੋਏ ਸਾਰੇ ਦੇਸ਼ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ ਕਿ ਜਿਹੜਾ ਕਿਸਾਨ ਹੈ ਕਿਸਾਨ ਜਥੇਬੰਦੀਆਂ ਦਾ ਸੋਕਤ ਕਿਸਾਨ ਮੋਰਚਾ ਉਵੇਂ ਖੜਾ ਜਿਵੇਂ ਪਹਿਲਾਂ ਸੀ ਉਹਦੀ ਤਾਕਤ ਹੁਣੇ ਖੜੀ ਹੈ ਉਹ ਦੱਸਣ ਵਾਸਤੇ ਜਿਹੜਾ ਹੈ 14 ਤਰੀਕ ਨੂੰ ਬਹੁਤ ਵੱਡੀ ਅਸੀਂ ਅਸੀਂ ਮਹਾਪੰਚਾਇਤ ਕਰ ਰਹੇ ਹਾਂ